ਨਮਸਕਾਰ ਦੋਸਤੋ, ਮੈਂ ਤੁਹਾਡਾ ਆਪਣਾ ਐਸ ਕੇ ਸਕਸੈਨਾ ਤੇ ਤੁਸੀਂ ਦੇਖ ਰਹੇ ਹੋ ਅਦਾਲਤ ਜਨਤਾ ਕੀ ਆਮਨੇ ਸਾਮਨੇ।
दोस्तों, अब बात करें हम लक्की संधू की, बात करें कि हीरा ਚੋਣ ਨਿਸ਼ਾਨ। अब देखना कि हीरे की वैल्यू कौन किस तरीके से था। हमारे बीच में मौजूद है लक्की संधू जी, जो वार्ड नंबर 56 से मौजूद है। भी हम बात करें किस तरीके से ये सारे आजाद उम्मीदवार हमारा पीस बना है। लक्की संधू जी, क्या कहना क्या चाहते हैं कि इस वक्त आपको ਚੋਣ ਨਿਸ਼ਾਨ जो मिल गया है आपको?
ਹਾਂਜੀ ਸਰ, ਮੈਂ ਬੜਾ ਧੰਨਵਾਦ ਕਰਦਾ ਰੀਜਨਲ ਆਫੀਸਰ ਦਾ ਕਿ ਜਿਨ੍ਹਾਂ ਨੇ ਸਾਡੀ ਫਾਈਲ ਨੂੰ, ਇੱਧਰ ਕਰ ਲਓ, ਜਿਨ੍ਹਾਂ ਨੇ ਸਾਡੀ ਫਾਈਲ ਨੂੰ ਐਕਸੈਪਟ ਕੀਤਾ ਔਰ ਐਕਸੈਪਟ ਕਰਕੇ ਜੋ ਸਾਨੂੰ ਅੱਜ ਇੱਥੇ ਫੋਨ ਕਰਕੇ ਬੁਲਾਇਆ ਗਿਆ। ਮੇਰੇ ਨਾਲ ਹੋਰ ਵੀ ਮੇਰੇ ਦੋਸਤ ਆਜ਼ਾਦ ਉਮੀਦਵਾਰ ਖੜੇ ਆ ਔਰ ਸਾਨੂੰ ਜੋ ਚੋਣ ਨਿਸ਼ਾਨ ਅੱਜ ਇਹਨਾਂ ਨੇ ਦਿੱਤੇ ਗਏ ਔਰ ਜਿੰਨੀਆਂ ਨੋਟੀਫਿਕੇਸ਼ਨਾਂ ਨੇ ਕਿ ਜਿੱਦਾਂ ਵੀ ਤੁਸੀਂ ਇਲੈਕਸ਼ਨ ਲੜਨਾ ਜਾਂ ਕੋਈ ਤੁਸੀਂ ਪਰਮਿਸ਼ਨ ਲੈਣੀ ਹੈ, ਉਸ ਲਈ ਅਗਰ ਤੁਸੀਂ ਕੋਈ ਪਰਮਿਸ਼ਨ ਲੈਣੀ ਹੈ ਤਾਂ ਤੁਹਾਨੂੰ ਡੀਸੀ ਦਫ਼ਤਰ ਨੂੰ ਸੰਪਰਕ ਕਰਨਾ ਪਏਗਾ। ਔਰ ਅਗਰ ਤੁਹਾਨੂੰ ਕੋਈ ਸਾਊਂਡ ਲਈ, ਕੋਈ ਕੁਰਸੀਆਂ ਲਈ, ਕੋਈ ਰੈਲੀਆਂ ਲਈ, ਕੋਈ
ਸਾਰੇ ਆਜ਼ਾਦ ਉਮੀਦਵਾਰ।
This is Channels Television's breaking news.
ਉਮੀਦਵਾਰ ਖੜੇ ਨੇ ਤੁਹਾਡੇ?
ਹਾਂਜੀ, ਹਾਂਜੀ, ਆਜ਼ਾਦ ਉਮੀਦਵਾਰ ਸਾਰੇ।
ਦੋਸਤੋ, ਤੁਹਾਨੂੰ ਦਿਖਾਣਾ ਚਾਹੁੰਦੇ ਆ, ਦੱਸਣਾ ਵੀ ਚਾਹੁੰਦੇ ਆ ਕਿ ਆਜ਼ਾਦ, ਆਜ਼ਾਦ ਦਾ ਮਤਲਬ ਇਹ ਨਹੀਂ ਕਿ ਤੁਸੀਂ ਇੱਕਦਮ ਤੋਂ ਆਜ਼ਾਦ, ਆਜ਼ਾਦ ਦਾ ਮਤਲਬ ਹੈ ਕਿ ਤੁਸੀਂ ਆਪਣੀ ਮਨ ਮਰਜ਼ੀ ਦੇ ਨਾਲ ਜਨਤਾ ਦੀਆਂ ਸੇਵਾਵਾਂ ਕਰ ਸਕਦੇ ਹੋ। ਤੁਸੀਂ ਕਿਸੇ ਪਾਰਟੀ ਦੇ ਬਾਉਂਡੇਸ਼ਨ ਨਹੀਂ, ਤੁਸੀਂ ਕਿਸੇ ਤਰ੍ਹਾਂ ਦੀ ਟੈਨਸ਼ਨ ਕੋਈ ਨਹੀਂ। ਜਨਤਾ ਤੁਹਾਨੂੰ ਚੁਣਦੀ ਹੈ। ਆਜ਼ਾਦ ਇਸ ਕਰਕੇ ਚੁਣਦੀ ਹੈ ਕਿ ਤੁਸੀਂ ਚਾਹੁੰਦੇ ਹੋ ਜਨਤਾ ਦਾ ਹੱਕ 'ਚ ਕੰਮ ਕਰਨਾ। ਇਸ ਕਰਕੇ ਜਨਤਾ ਦੂਸਰੀਆਂ ਪਾਰਟੀ ਤੋਂ ਪਰੇਸ਼ਾਨ ਹੋ ਕੇ ਫਿਰ ਆਪਣੇ ਕੈਂਡੀਡੇਟ ਨੇ ਜਿਹੜੇ ਆਜ਼ਾਦ ਖੜੇ ਕਰਦੇ ਆ। ਆਜ਼ਾਦ ਦੀ ਕਰਕੇ ਲੱਕੀ ਸੰਧੂ ਤੋਂ ਲੈ ਕੇ ਸਾਰੇ ਮੇਰੇ ਵੀਰ ਭਰਾ ਜਿੰਨੇ ਵੀ ਆਜ਼ਾਦ ਖੜੇ ਹੋਏ ਨਾ, ਆਜ਼ਾਦ ਕਿਉਂ ਖੜਾ ਹੁੰਦਾ ਇਨਸਾਨ, ਤੁਹਾਨੂੰ ਪੂਰੀ ਸਟੋਰੀ, ਪੂਰੀ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਕਿ ਲੱਕੀ ਸੰਧੂ ਜੀ, ਲੱਕੀ ਸੰਧੂ ਜੀ, ਚੋਣ ਨਿਸ਼ਾਨ ਤੁਹਾਨੂੰ ਕੀ ਮਿਲਿਆ?
ਜੀ, ਜਿਸ ਹਿਸਾਬ ਨਾਲ ਸਾਡਾ 56 ਨੰਬਰ ਵਾਰਡ ਹੈ ਔਰ ਦੁਨੀਆ ਸਾਰੀ ਦੁਖੀ ਹੈ ਉਸ ਵਾਰਡ ਤੋਂ ਜੋ ਮੈਂ ਖੜਾ ਹੋਇਆ ਤੇ ਮਹਾਰਾਜ ਦੀ ਕਿਰਪਾ ਨਾਲ ਮੈਨੂੰ ਜੋ ਚੋਣ ਨਿਸ਼ਾਨ ਮਿਲਿਆ, ਉਹ ਮਿਲਿਆ ਹੀਰਾ ਡਾਇਮੰਡ।
ਸੰਧੂ ਜੀ, ਸੁਣਿਆ ਨਹੀਂ।
ਹੀਰਾ ਡਾਇਮੰਡ।
ਸੰਧੂ ਜੀ, ਇੱਕ ਵਾਰੀ ਹੋਰ ਕਹੋ।
ਹੀਰਾ ਡਾਇਮੰਡ।
<laughs> दोस्तों, हीरा डायमंड, ये लक्की संधू का ਚੋਣ ਨਿਸ਼ਾਨ है। अब देखना जो है इस हीरे की, इस डायमंड की इसके वार्ड वाले कितनी कदर डालते हैं, इस हीरे को चमकाएंगे या इस हीरे को फिर कोयले की खान में जाना पड़ेगा। अब बात करेंगे संधू साहब, कैसा लग रहा है आपको? ਚੋਣ ਨਿਸ਼ਾਨ तो आज मिल गया, जनता का कितना भरोसा, कितना सहयोग मिला आपको?
देखिए, जिस हिसाब से 56 नंबर वार्ड से हमें जो भरपूर समर्थन मिल रहा है लोगों का, और लोगों का विश्वास है कि सभी पार्टियों को देखा गया, अब एक बार हम आजाद उम्मीदवार को देखना चाहते हैं कि इसको भी एक मौका देना चाहिए। अब बात यह है कि मैंने तो पहले ह्यूमन राइट्स में इतना काम किया, एंटी करप्शन में काम किया है और मैंने और भी अदर मेरे जो जय भीम जय भारत वेलफेयर सोसाइटी पंजाब है, मैं करता रहता हूँ काम। मेरे साथ कई पुलिस ऑफिसर्स मेरे साथ इस काम में शामिल हैं, कई राजनीतिक पार्टियों के भी बंदे जो हैं वो भी शामिल हैं। सो मुझे आज बड़ी खुशी हो रही है कि जो कल आपने इंटरव्यू हमारी ली है, उस इंटरव्यू को देखते हुए जो नगर निगम की टीमों ने आज हमारे वहां से कितनी देर से पड़ा हुआ कूड़ा उठाया, तो मुझे लग रहा है कि कुछ होगा विकास।
आपके कहने का मतलब ये है कि Aaj Tak Aamne Saamne की खबर पर मोहर लगी, तब जाकर जो सोई हुई नगर निगम जाग पड़ी और आपके एरिया में सफाई होनी शुरू हो गई।
ਜੀ, ਮੈਂ ਅੱਜ ਸਰ ਲਾਈਵ ਹੋਇਆ ਔਰ ਲਾਈਵ ਹੋ ਕੇ ਮੈਂ ਤੁਹਾਡਾ ਹੀ ਦੱਸਿਆ ਕਿ ਐਸਕੇ ਸਕਸੈਨਾ ਜੀ ਦਾ ਜੋ ਆਮਨੇ ਸਾਹਮਣੇ ਦਾ ਲਾਈਵ ਚੱਲਿਆ, ਉਹ ਲਾਈਵ ਨੂੰ ਦੇਖ ਕੇ ਔਰ ਅਸੀਂ ਫੋਨ ਵੀ ਕੀਤੇ ਔਰ ਮਿੰਟੋ ਮਿੰਟ ਹੀ ਆਈ ਕਾਰਪੋਰੇਸ਼ਨ ਦੀ ਟੀਮ ਔਰ ਆ ਕੇ ਉਹਨਾਂ ਨੇ ਸਾਰਾ ਅੱਜ ਕੂੜਾ ਚੱਕਿਆ, ਜਿਹੜਾ ਬਿਮਾਰੀ ਦਾ ਗੰਦ ਜੋ ਉੱਥੇ ਖਿਲਰਿਆ ਸੀ, ਉਹ ਸਾਰਾ ਚੱਕ ਕੇ ਲੈ ਗਿਆ। ਔਰ ਮੈਨੂੰ ਲੱਗਦਾ ਹੈ ਕਿ ਅਗਰ ਜਨਤਾ ਮੈਨੂੰ ਇਸ ਮੈਦਾਨ 'ਚ ਉਤਾਰ ਕੇ ਜਿਤਾਉਂਦੀ ਹੈ ਤੇ ਮੈਂ ਇਸ ਚੀਜ਼ਾਂ ਤੇ ਖਰਾ ਉਤਰਾਂਗਾ, ਆਪਣੇ ਵਾਰਡ ਨੂੰ ਵਧੀਆ ਇੱਕ ਹੀਰੇ ਵਾਂਗੂ ਹੀ ਬਣਾਉਂਗਾ। ਇਹ ਮੇਰਾ ਵਾਅਦਾ ਆ ਕਿ ਜਿਹੜੀਆਂ ਸਟਰੀਟ ਲਾਈਟਾਂ ਆ, ਜਿੱਥੇ ਜਿੱਥੇ ਨਹੀਂ ਲੱਗੀਆਂ, ਜਿੱਥੇ ਚੋਰੀਆਂ, ਸਨੈਚਿੰਗਾਂ, ਧੱਕਾ ਕਰਦੇ ਆ, ਪਹਿਲੀ ਮੇਰੀ ਮੰਗ ਇਹ ਹੋਊਗੀ ਕਿ ਮੈਂ ਉੱਥੇ ਸੀਸੀਟੀਵੀ ਕੈਮਰੇ ਲਗਵਾਵਾਂ। ਦੂਸਰੀ ਮੇਰੀ ਮੰਗ ਹੈ ਕਿ ਜਿਹੜੇ ਸੀਵਰ ਆ, ਜੇ ਮੈਂ ਬਣਿਆ ਤਾਂ ਸੀਵਰੇਜ ਕਦੀ ਬੰਦ ਨਹੀਂ ਰਹਿਣ ਦੂੰਗਾ। ਔਰ ਤੀਸਰੀ ਸ਼ਰਤ ਕਿ ਜਿਹੜਾ ਗਲੀਆਂ ਦੇ ਵਿੱਚ ਸਫਾਈ ਕਰਮਚਾਰੀ ਨਹੀਂ ਲੱਗੇ, ਉਹ ਲਾਇਆ ਜਾਊਗਾ। ਔਰ ਜਿਹੜਾ ਸਭ ਤੋਂ ਵੱਡੀ ਗੱਲ ਕੂੜਾ, ਕੂੜੇ ਲਈ ਮੈਂ ਅੱਜ ਬੇਨਤੀ ਕਰੂੰਗਾ ਕਿ ਮੈਂ ਆਪਣੀ ਵਾਰਡ ਦੇ ਵਿੱਚ ਵੱਡੇ ਵੱਡੇ ਡੰਪ ਰਖਾਵਾਂਗਾ। ਉਸ ਵਾਰਡ ਨੂੰ ਜਿੱਦਾਂ ਵੀ ਉਹ ਡੰਪ ਰਾਹੀਂ ਉਹ ਡੰਪ ਦੇ ਵਿੱਚ ਕੂੜਾ ਜੋ ਵੀ ਸੁੱਟਦੇ ਹਨ, ਉਹਦੀ ਨਗਰ ਨਿਗਮ ਦੀ ਟੀਮ ਉਹਨੂੰ ਘੰਟੇ 2-3 ਦੇ ਵਿੱਚ ਉਹਨੂੰ ਲਿਜਾ ਕੇ ਜਿੱਥੇ ਹੁੰਦਾ ਉੱਥੇ ਭੇਜਿਆ ਜਾਏਗਾ।
ਲੱਕੀ ਸੰਧੂ ਜੀ, 56 ਨੰਬਰ ਵਾਰਡ ਤੋਂ ਤੁਸੀਂ ਖੜੇ ਹੋ?
ਜੀ, ਮੈਂ 56 ਤੋਂ ਖੜਿਆ ਜੀ।
56 ਤੋਂ ਤੁਸੀਂ ਖੜੇ ਹੋ। ਦੋਸਤੋ, ਹੁਣ ਦੇਖਣਾ ਇਹ ਹੈ ਕਿ 56 ਨੰਬਰ ਦਾ ਵਾਰਡ ਦੇ ਵਿੱਚੋਂ ਜਨਤਾ ਹੀਰਾ ਕਿਵੇਂ ਚਮਕਾਉਂਦੀ ਹੈ, ਜਨਤਾ ਹੀਰਾ ਦਾ ਸਾਥ ਕਿਵੇਂ ਦਿੰਦੀ ਹੈ। ਸਾਡੇ ਵਿੱਚ ਮੌਜੂਦ ਹਨ।